ਕਿੰਨਾ ਕੁ ਪਿਆਰ ਕਰਦੇ ਹੋ ਦੋਦੇ ਵਾਲਿਆਂ ਨੂੰ? ਭਾਗਾਂ ਵਾਲੇ ਜਿਹੜੇ ਇਹਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਭਾਈ ਲੱਧੂ ਦਾ ਪ੍ਰੀਤ।
ਹਾਂਜੀ ਮਿੱਤਰੋ, ਅੱਜ ਆਪਾਂ ਚੱਲੇ ਆ ਜੈਤੋ ਦੇ ਕਬੱਡੀ ਕੱਪ ਤੇ ਚੱਲੇ ਆ। ਅੱਜ ਆਪਾਂ ਕਰਦੇ ਆ ਜੈਤੋ ਦੇ ਕਬੱਡੀ ਕੱਪ ਦਾ ਵਲੌਗ ਸ਼ੁਰੂ। ਆਪਾਂ ਚੱਲੇ ਆ, ਵੇਖੋ ਆਪਣੇ ਨਾਲ ਦੋ ਬੰਦੇ ਆ ਚੱਲੇ ਆ।
ਹਾਂ ਮਾਰ, ਕਿੱਥੇ ਜਗਰਾਉਂ, ਕਿੱਥੇ ਉੱਥੋਂ ਗਾਂਹ।
ਹੈ ਪਹਿਲੇ ਵਾਲਾ ਜੀ ਉਹ ਕਿਹਨੂੰ?
ਪਰ ਸਾਡੀ ਯਾਰੀ ਯਾਰੀ ਨਾ ਉਵੇਂ ਹੀ ਬਰਕਰਾਰ ਆ ਬਾਬੇ ਨਾਨਕ ਦੀ ਕਿਰਪਾ ਦੇ ਨਾਲ, ਅੱਜ ਵੀ ਉਵੇਂ ਖੜੇ ਆ।
ਲੋਕਲ ਜੈਤੋ।
ਲੋਕਲ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਹਨਾ।
ਘਾਟਾ ਸੋਨਾ ਅੱਜ ਕਿੰਨੇ ਚਿਰ ਬਾਅਦ ਸੋਨੇ ਖੇਡਿਆ ਅੱਜ?
ਸੋਨੇ ਕਿੰਨੇ ਚਿਰ ਬਾਅਦ ਖੇਡਣ ਲੱਗਿਆ? 6-7 ਮਹੀਨੇ ਹੋ ਗਏ ਸੋਨੇ ਨੂੰ ਖੇਡਦੇ ਨੂੰ, ਅੱਜ ਖੇਡਣ ਲੱਗੇ ਨੂੰ ਹਨਾ।
ਮਾਰਚ ਮਾਰਚ।
ਪਹਿਲਾ ਮੈਚ ਹੀ ਅੱਜ।
ਨਹੀਂ, ਬਣਾਉਣੇ ਨਹੀਂ ਆਉਂਦਾ ਵਲੌਗ ਤਾਂ ਮੈਨੂੰ।
ਆ ਵੇ ਇੱਧਰ ਵਲੌਗ ਬਣੀ ਜਾਂਦਾ।
9 ਮਹੀਨਿਆਂ ਤੋਂ ਬਾਅਦ ਨਾਗ ਜਲੰਧਰ ਖੇਡਣ ਲੱਗਿਆ।
ਜਵਾਕ ਹੀ ਜੰਮਿਆ ਗਿਆ।
9 ਮਹੀਨੇ ਤੋਂ ਆ ਕੇ ਜੰਮਿਆ ਸਾਰਾ ਹਨਾ। ਸਹੀ ਗੱਲ ਹੈ।
ਇੱਕ ਵਿੱਚ ਵਾਲਾ
ਅਸੀਂ ਉਹ ਹੀ ਖੇਡਦੇ ਆ ਪ੍ਰਧਾਨ, 2-2 ਸਾਲ ਗੈਪ, 3-3 ਸਾਲ ਗੈਪ। ਸਾਡੇ ਸਰੀਰ ਆ ਬਈ ਛੋਟੇ ਵੱਡੇ ਮੱਥੇ ਭਾਣਾ।
ਛੋਟੇ। ਨਹੀਂ, ਨਹੀਂ, ਉਹ ਦੁਨੀਆ, ਓਏ, ਦੁਨੀਆ ਦਾ ਕਿ ਮਹਾਨ ਜਾਫੀ ਆ, ਮਹਾਨ ਜਾਫੀ, ਉਹ ਕੀ ਕਹੀ ਜਾਂਦੇ ਉੱਤੇ?
ਉਹ
ਕਿਹੜਾ ਹੀ ਆਂਦਾ ਦੁਨੀਆ ਦਾ, ਉਹ ਆਂਦੇ ਮਹਾਨ ਜਾਫੀ, ਉੱਤੇ ਕੀ ਆ, ਮੈਨੂੰ ਦੁੱਧ ਵਾਲਾ ਲੋਟ ਨਹੀਂ ਆ ਸਾਰਾ, ਹੋਰ ਸਾਰੇ ਲੋਟ ਕਰ ਲਏ।
ਫਿਰ ਉਹ ਸਰੀਰ ਤੇ ਚੱਲਦਾ।
ਬਾਬੇ ਨਾਨਕ ਦੀ ਕਿਰਪਾ ਵਾ।
ਤੇ ਵੱਜੀ ਚੱਲ ਗਏ ਨੇ ਤੇ ਵਿੱਚ ਭੈਣ ਦੇ ਸਰੀਰ ਛੋਟੇ।
ਜੇ ਗੁਰੂ ਮਹਾਰਾਜ ਕਿਰਪਾ, ਜੇ ਐਡਾ ਵੱਡਾ ਸਟਾਰ ਬੰਦਾ ਜ਼ਿਕਰ ਕਰਦਾ ਵੀ ਕੀ ਪਤਾ ਕਿੰਨੇ ਕੁ ਮਨ ਦੇ ਨਾਲ ਹਨਾ ਤਮੰਨਾ ਹੁੰਦੀ ਹੈ ਬੰਦੇ ਦੀ। ਹਾਂ, ਜ਼ਰੂਰੀ ਹੈ ਇਹਨਾਂ ਚੀਜ਼ਾਂ ਦੇ ਨਾਲ।
ਵੱਡੀ ਗੱਲਬਾਤ ਹੈ ਮਹਾਨ ਸ਼ਹੀਦਾਂ ਦੀ। ਆਹ ਸਤਿਕਾਰ ਵਾਲਾ ਸ਼ਹੀਦਾਂ ਦਾ। ਆਹ ਸਾਹਮਣੇ ਖੇਡ ਮੈਦਾਨ ਅੰਦਰ ਮਹਿਕ ਪੱਤਰਾ ਵਾਲਾ ਵਧਿਆ ਹੋਇਆ ਰੇਡ ਪਾਉਣ ਲਈ। ਇੱਕ ਪਾਸੇ ਕਹਿੰਦੇ ਫੌਜੀ ਤੇ ਦੂਜੇ ਪਾਸੇ ਸੋਨਾ, ਦੋ ਸਗੇ ਭਰਾਵਾਂ ਨੇ ਕੰਨੀਆਂ ਮੱਲੀਆਂ ਹੋਈਆਂ ਨੇ। ਚੱਕੋ ਮਾਰਿਆ ਦਾ ਸ਼ਾਨਾ, ਕਹਿੰਦੇ ਮਲੇਸ਼ੀਆ ਇਹ ਮੈਂ ਤੇ ਚੋਂ ਉੱਡ
ਦੇ ਸੱਪ, ਸਹੇ ਦਾ ਲੱਕ, ਸ਼ੇਰ ਦਾ ਨੱਕ, ਕਬੂਤਰ ਚੀਨੇ ਫੜਨੇ ਬੜੇ ਔਖੇ ਨੇ। ਭਗਤੇ ਭਾਈ ਦੀ ਧਰਤੀ ਦਾ ਰਮਣਾ, ਨਾਲ ਕਹਿੰਦੇ ਹਰਮਨ ਅਮਨ ਤੇ ਤਨਵੀਰ ਮੇਰੇ ਵੀਰੋ। ਆਹ ਦੇਖਣਾ 40 ਮੁਕਤਿਆਂ ਦੀ ਧਰਤੀ ਮੇਰੇ ਵੀਰੋ, ਇੱਕ ਪਾਸੇ ਕਹਿੰਦੇ ਤਨਵੀਰ ਤੇ ਦੂਜੇ ਪਾਸੇ ਰੁਪਿੰਦਰ, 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 ਤਨਵੀਰ, ਤਨਵੀਰ, ਰੁਪਿੰਦਰ।
ਕਿਹਾ ਤਾਂ ਇਹ ਸੀ ਵੀ ਟਾਈਮ ਆ ਗਿਆ ਗਜਰੇਲੇ ਦਾ ਦਿੱਲੀਆਂ ਦਾ। ਆਹ ਦੇਖ ਲੈ ਖੇਡ ਮੈਦਾਨ ਦੇ ਵਿੱਚ ਨੌਜਵਾਨ ਦੋਦੇ ਦੀ ਧਰਤੀ ਰੁਪਿੰਦਰ, ਕਬੱਡੀ, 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 ਕਬੱਡੀ ਤੇ
ਚਾਰ ਭਗਤਾ ਭਾਈ ਮੇਰੇ ਵੀਰੋ, ਰਮਣਾ ਤੇ ਰੁਪਿੰਦਰ ਇੱਕੋ ਰਾਸ਼ੀ ਦੇ ਖਿਡਾਰੀ, ਇੱਕੋ ਪੁਆਇੰਟ ਲਈ ਜੂਝ ਰਹੇ ਜੈਤੋ ਦੀ ਖੇਡ ਗਰਾਊਂਡ ਦੇ ਵਿੱਚ, ਪਰ ਪੁਆਇੰਟ
ਰੁਪਿੰਦਰ ਦੋਦੇ ਦਾ। ਲੈ ਵੀ ਰਮਣਿਆ, ਮੰਡੀ ਕਲਾਂ ਵਾਲਿਆ, ਤੇਰਾ ਵੀ ਧੰਨਵਾਦ ਹੈ, ਬਹੁਤ ਵਧੀਆ ਸਾਊਂਡ ਤੇਰੀ ਚੱਲ ਰਹੀ ਹੈ, ਕਿਉਂਕਿ ਅੱਜ ਖਿਡਾਰੀਆਂ ਲਈ ਜੈਤੋ ਵਾਲੇ ਨੇ ਗਰਾਊਂਡ ਵੀ ਬਹੁਤ ਚੋਟੀ ਦੀ ਬਣਾਈ ਹੈ ਤੇ ਰਮਣੇ ਦੀ ਸਾਊਂਡ ਜਦੋਂ ਚੱਲਦੀ ਹੈ ਤੇ ਸਾਡੀ ਆਵਾਜ਼ ਨੂੰ ਪੂਰੀ ਦੁਨੀਆ ਦੇ ਵਿੱਚ ਪਹੁੰਚਾ ਰਹੀ ਹੈ। kabaddi365.com ਵਿਸ਼ੇਸ਼ ਤੌਰ ਤੇ। ਇਹ ਵੀ ਬੜਾ, ਇਹ ਪੰਮਾ ਸਵਾਣੇ ਵਾਲਾ ਕਹਿੰਦਾ ਵੀ ਆ ਟੈਲੀਵਿਜ਼ਨ ਤੇ ਕਹਿੰਦਾ ਹਰ ਰੋਜ਼ ਹੀ ਬਣ ਜਾਂਦਾ ਬਾਈ, ਉਹਦੀਆਂ ਵੀ ਯਾਦਾਂ ਰਹਿ ਗਈਆਂ। ਪੰਮਾ ਸੋਹਾਣੇ ਵਾਲਾ ਮਹਾਨ ਕਬੱਡੀ ਖਿਡਾਰੀ ਹੈ ਔਰ ਉਹ ਸਾਥੋਂ ਸਦਾ ਲਈ ਵਿਛੜਿਆ ਹੈ। ਉਹਦੀ ਯਾਦ ਹੈ। 12 ਦਸੰਬਰ ਨੂੰ ਸਮਾਲਸਰ ਦੇ ਵਿੱਚ ਮੇਲਾ ਹੋਣਾ ਹੈ, 13 ਦਸੰਬਰ ਨੂੰ ਧਲੇਰ ਦੇ ਵਿੱਚ ਮੇਲਾ ਹੋਣਾ ਹੈ, 14 ਦਸੰਬਰ ਨੂੰ ਝਬਾਲ ਦੇ ਵਿੱਚ ਮੇਲਾ ਹੋਣਾ ਹੈ, 15 ਦਸੰਬਰ ਨੂੰ ਰਾਣੀ ਬਲਾ, 16 ਦਸੰਬਰ ਨੂੰ ਢੰਡਿਆਲ ਜ਼ਿਲ੍ਹਾ ਸੰਗਰੂਰ, 17 ਦਸੰਬਰ ਉੱਭਿਆ ਜ਼ਿਲ੍ਹਾ ਸੰਗਰੂਰ, 18 ਦਸੰਬਰ ਨੂੰ ਕਮਾਲਪੁਰ ਦੇ ਵਿੱਚ ਗਿੰਦੀ ਹੰਸਾ ਤੇ ਉਹਨਾਂ ਦੇ ਸਾਰੇ ਸਾਥੀਆਂ ਵੱਲੋਂ ਬੈਸਟਾਂ ਨੂੰ ਹਾਰਲੇ ਦਿੱਤੇ ਜਾਣਗੇ। ਔਰ 19 ਦਸੰਬਰ ਨੂੰ ਚੱਕਰ ਦੇ ਵਿੱਚ ਵੱਡਾ ਮੇਲਾ ਹੋਣਾ ਹੈ। 20 ਦਸੰਬਰ ਗਿਆ, ਜਿਹੜੇ ਜਿਹੜੇ ਇਹਨੂੰ ਪਿਆਰ ਕਰਦੇ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਭਾਈ ਲੰਡੂ ਦਾ ਪ੍ਰੀਤ, ਭਾਗ ਸਿੰਘ ਦਾ ਪੁੱਤਰ ਅੱਜ ਦੁਨੀਆ ਤੇ ਛਾਇਆ ਹੋਇਆ ਹੈ। ਵੱਡਾ ਨਾਮ ਹੈ, ਵੱਡੇ ਜਾਫਿਆਂ ਦੇ ਵਿੱਚ ਨਾਮ ਹੈ। ਖੇਡੂ ਆਸਟ੍ਰੇਲੀਆ ਦੀ ਟੀਮ ਵੱਲੋਂ ਨਿਊਜ਼ੀਲੈਂਡ ਦਾ ਵਰਲਡ ਕੱਪ ਆਹ ਸਾਹਮਣੇ ਦੋਦੇ
ਲੱਖੇ ਜੱਕੀ ਸੀ ਕਹਿੰਦੇ ਜੀ।
ਰੁਪਿੰਦਰ ਪਾ ਕਬੱਡੀ, ਦੋਦੇ ਵਾਲਾ ਸੋਹਣਾ ਲੱਗਦਾ ਹੈ। ਟੈਟੂ ਵੀ ਬਣਾਇਆ ਲੱਤ ਤੇ, ਜਲਾਲਪੁਰੀਏ ਪਾਲੇ ਨੇ ਵੀ ਆਪਣੀ ਲੱਤ ਤੇ ਟੈਟੂ ਨਵਾਂ ਨਵਾਂ ਬਣਾਇਆ ਹੈ। ਔਰ ਸਾਹਮਣੇ ਵੇਖਦਾ ਵੀ ਇਸ ਵੇਲੇ ਖੇਡ ਮੈਦਾਨ ਅੰਦਰ ਕਬੱਡੀ, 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 ਦੋਦੇ ਵਾਲਾ ਰੁਪਿੰਦਰ ਜਦੋਂ ਖੇਡਿਆ ਨਾ ਮੇਰੇ ਵੀਰੋ ਗ੍ਰੇਜੂਏਟ ਕਬੱਡੀ
ਦੀ ਚਾਲ, ਇੱਕ ਕੰਨੀ ਤਨਵੀਰ, ਇੱਕ ਕੰਨੀ ਤੇ ਭਗਤੇ ਦਾ ਰਮਨ, ਨਾਲ ਹਰਮਨ ਤੇ ਅਮਨਾ। ਚਾਰਾਂ ਦੇ ਵਿੱਚੋਂ ਕਿਸ ਨੌਜਵਾਨ ਨੇ ਆਹ ਖੇਡ ਕਬੱਡੀ ਦੇ ਬਾਬ ਰੌਲੇ ਨੂੰ ਡੱਕ ਲੈਣਾ, ਇਹ ਗੱਲ ਸਮੇਂ ਦੀ ਆ। ਲਓ ਸਾਹਮਣੇ ਤਨਵੀਰ, ਪਰ ਦੋਦੇ ਦੀ ਧਰਤੀ ਰੁਪਿੰਦਰ ਕਹਿੰਦੇ ਲੱਖਾਂ ਦੇ ਪੁਆਇੰਟ ਦਾ ਵਾਧਾ ਕਰ ਗਿਆ। ਮੈਂ ਸਾਥੀ ਖਿਡਾਰੀਆਂ ਨੂੰ ਪੁੱਛਿਆ, ਮੈਂ ਕਿਹਾ ਵੀ ਹਰਿਆਣੇ ਵਾਲੇ ਦਾ ਨਾਂ ਕੀ ਆ? ਕਹਿੰਦੇ ਗੋਲਾ ਨਾਂ। ਜਦੋਂ ਮੈਂ ਨੇੜੇ ਜਾ ਕੇ ਭਲਵਾਨ ਨੂੰ ਪੁੱਛਿਆ, ਕਹਿੰਦਾ ਦੌਲਾ ਨਾਂ ਏ। ਲਓ।
ਭਾਗਾਂ ਵਾਲੇ ਲੋਕ ਖਿਡਾਰੀ। ਕਿਸੇ ਨੂੰ ਪਿਆਰ ਕਰਨ ਦਾ, ਆਹ ਦੇਖ ਕਿੰਨਾ ਲੋਕ ਜਿਹੜਾ ਹੈ ਇਹ ਪਿਆਰ ਕਰਦੇ ਆ, ਲੋਕ ਝੂਮ ਉੱਠਦੇ ਆ ਜਦੋਂ ਉਹਨਾਂ ਦੇ ਫੇਵਰਟ ਖਿਡਾਰੀ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਆਉਂਦੇ ਆ। ਆਹ ਜੈਤੋ ਵਾਲਾ ਅਸ਼ੋਕ ਹੈ, ਇਹਨੂੰ ਮੈਂ ਇੱਕ ਰੇਡ ਦੇ ਵਿੱਚ ਤਿੰਨ ਤਿੰਨ ਵਾਰੀ ਜਾਫੀ ਨੂੰ ਚਲਾਉਂਦਿਆਂ ਨੂੰ ਵੀ ਦੇਖਿਆ, ਉੱਪਰੋਂ ਦੀ ਸਿੱਟਦੇ ਨੂੰ ਵੇਖਿਆ। ਲੈ ਵੀ ਅਸ਼ੋਕ।
ਬਿੱਟੂ ਬਾਈ, ਇੱਕੋ ਮਿੰਟ ਦੇ ਦਿਓ। ਸਾਡੇ ਮੋਬਾਈਲ ਸਿਟੀ ਵਾਲੇ ਵੀਰ ਨਾਲ ਡਾਕਟਰ ਸਮੀਰ ਖਾਨ, ਵੱਡਾ ਸਨਮਾਨ ਤਲਵੀ ਕਬੱਡੀ ਕਲੱਬ ਨੇ 15,000 ਦੀ ਨਗਦ ਰਾਸ਼ੀ ਨਾਲ ਕੀਤਾ ਜਾ ਰਿਹਾ ਵੀਰਾਂ ਦੇ ਵੱਲੋਂ। ਤਹਿ ਦਿਲੋਂ ਧੰਨਵਾਦ ਹੈ, ਤਲਵੀ ਨੂੰ ਮੁਬਾਰਕਬਾਦ ਹੈ।
ਵਾਲੇ ਸੁਖਵੀਰ ਦੀ ਚਰਚਾ ਹੁੰਦੀ ਦੁਨੀਆ ਦੇ ਵਿੱਚ। ਆਹ ਦੇਖਣਾ ਗੁਰੂ ਸਰੀਆ ਤੇ ਦੂਜੇ ਪਾਸੇ ਤਨਵੀਰ, ਤਨਵੀਰ ਤੇ ਸੁਖਵੀਰ, ਸੁਖਵੀਰ ਤੇ ਤਨਵੀਰ।
ਤਨਵੀਰ ਤੇ ਸੁਖਵੀਰ, ਤਨਵੀਰ ਤੇ ਸੁਖਵੀਰ ਅੱਜ ਦੇ ਸਮੇਂ ਦੇ ਵਿੱਚ ਇੰਦਰ ਦਾ ਨਾਂ ਹੈ। ਔਰ ਕੋਈ ਸਮਾਂ ਸੀ ਰੂਪੇ ਤਲਵੰਡੀ ਵਾਲੇ ਨੇ ਜਲਾਲ ਦੀ ਵਾਲੀਏ ਬਾਬੇ ਨੂੰ ਸਹਿਬਾਜਪੁਰੇ ਦੇ ਵਿੱਚ ਕਹਿੰਦੇ ਬੁਲਟ ਮੋਟਰਸਾਈਕਲ ਨਾਲ ਸਨਮਾਨ ਕੀਤਾ ਸੀ ਉਦੋਂ ਛੋਟੇ। ਫੇਰ ਦੇਖਿਓ ਕਿਹੋ ਜਿਹੀਆਂ ਗੱਲਾਂ ਆਉਂਦੀਆਂ। ਦੋਦੇ ਵਾਲਿਆ, ਵਾਰੇ ਵਾਰੇ ਜਾਈਏ ਤੇਰੇ ਮੌਜਾਂ ਮੈਂ ਤੇਰੀ ਖੇਡ ਤੋਂ। ਔਰ ਸਾਹਮਣੇ ਖੇਡ ਮੈਦਾਨ ਅੰਦਰ ਅਗਲੀ ਕਬੱਡੀ, ਇਹ ਧੌਲਾ ਗੋਰਖਪੁਰੀਆ।
ਲਓ ਗੋਰਖਪੁਰੀਆ ਧੌਲਾ ਮੇਰੇ ਵੀਰ ਅਗਲੀ ਰੇਡ ਪਾਉਣ ਦੇ ਲਈ ਵਧਿਆ ਹੋਇਆ। ਬੇਨਤੀ ਆ, ਕਲਿਆਣ ਸੁੱਖਾ ਆ ਗਈ ਤੇ ਵਰੇ ਸਾਹਿਬ ਦੀ ਟੀਮ ਦੇ ਰਹਿੰਦੇ ਖਿਡਾਰੀ ਵੀ ਖੇਡ ਗਰਾਊਂਡ ਦੇ ਨਾਲ ਜੁੜ ਜਾਣਗੇ। ਇੱਕ ਪਾਸੇ ਹਰਿਆਣੇ ਵਾਲਾ ਧੌਲਾ ਮੇਰੇ ਵੀਰੋ, ਦੂਜੇ ਪਾਸੇ ਬਾਬੇ ਫਰੀਦ ਦੀ ਨਗਰੀ ਨੌਜਵਾਨ ਡੱਗੋ ਰਮਾਣੀ ਦੀ।
ਹਾਂਜੀ, ਕਿੱਦਾਂ ਦਾ ਲੱਗਾ ਆਪਣੇ ਚੈਨਲ Kabaddi Update2K ਦਾ ਵਲੌਗ? ਸਾਰੇ ਵੀਰ ਕਮੈਂਟ ਕਰਕੇ ਜਰੂਰ ਦੱਸੋ, ਫਿਰ ਆਪਾਂ ਵਲੌਗ ਸ਼ੁਰੂ ਕਰਦੇ।